ਇਨਫਲੂਐਂਸਰ ਅਤੇ ਵਲੌਗਰ narula Couple ਅਤੇ ਉਹਨਾਂ ਦੀ ਪੂਰੀ narula family ਨੂੰ ਕੌਣ ਨਹੀਂ ਜਾਣਦਾ, ਜੋ ਹਮੇਸ਼ਾ ਆਪਣੇ ਵਲੌਗਸ ਅਤੇ ਰੀਲਜ਼ ਰਾਹੀਂ ਲੋਕਾਂ ਦੇ ਦਿਲਾਂ ਨੂੰ ਜਿੱਤਦੇ ਆ ਰਹੇ ਹਨ। ਉਹਨਾਂ ਦੇ ਫੈਨਸ ਦੀ ਗਿਣਤੀ ਲੱਖਾਂ ਵਿੱਚ ਹੈ ਅਤੇ ਲੋਕ ਉਹਨਾਂ ਨਾਲ ਬੇਹੱਦ ਪਿਆਰ ਵੀ ਕਰਦੇ ਹਨ। ਹਾਲ ਹੀ ਵਿੱਚ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜੋ ਸੈਮ ਨੇ LIVE ਆ ਕੇ ਸਾਂਝੀ ਕੀਤੀ ਅਤੇ ਆਪਣੇ ਚਾਹੁਣ ਵਾਲਿਆਂ ਨੂੰ ਤਿਆਰ ਰਹਿਣ ਲਈ ਕਿਹਾ। ਸੈਮ ਤੇ ਰੀਤ ਦੀ ਜੋੜੀ 11 ਅਗਸਤ ਨੂੰ ਇੱਕ ਵਾਰ ਫਿਰ ਵੱਡੀ ਘੋਸ਼ਣਾ ਕਰਨ ਜਾ ਰਹੇ ਹਨ, ਜਿਸ ਕਰਕੇ ਚਾਹੁਣ ਵਾਲਿਆਂ ਵਿੱਚ ਇਸ ਗੱਲ ਨੂੰ ਲੈ ਕੇ ਉਤਸ਼ਾਹ ਦੀ ਲਹਿਰ ਦੌੜ ਗਈ ਹੈ। ਸਾਨੂੰ ਦੱਸਣ ਵਿੱਚ ਖੁਸ਼ੀ ਹੋ ਰਹੀ ਹੈ ਕਿ 11 ਅਗਸਤ ਨੂੰ ਸੈਮ ਅਤੇ reet narula ਦਾ ਨਵਾਂ ਗੀਤ ਰਿਲੀਜ਼ ਹੋਣ ਜਾ ਰਿਹਾ ਹੈ। ਸੈਮ ਨੇ LIVE ਆ ਕੇ ਬਹੁਤ ਗੱਲਾਂ ਸਾਂਝੀਆਂ ਕੀਤੀਆਂ, ਜੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ।
ਸੋ ਲਓ ਜੀ, ਅੱਜ ਕਿਸੇ ਵੀ ਟਾਈਮ ਪੋਸਟਰ ਆ ਸਕਦਾ ਵਾ ਤੇ ਸਾਰੇ ਨੇ ਰੈਡੀ ਹੋ ਜਾਓ। ਐਂਡ ਹੋਪ ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ ਗਾਣਾ। 11 ਤਰੀਕ ਨੂੰ ਫੁੱਲ ਗਾਣਾ ਆ ਜਾਣਾ, ਬਹੁਤ ਹੀ ਸੋਹਣੀ ਵੀਡੀਓ ਨਾਲ ਐਂਡ ਬਹੁਤ ਹੀ ਯੂਨੀਕ ਚੀਜ਼ ਆ ਤੇ ਪਹਿਲੀ ਵਾਰੀ ਮੈਂ ਆਹ ਜ਼ੋਨ ਦਾ ਗਾਣਾ ਕੀਤਾ ਵਾ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ ਤੇ ਇਹਦੇ ਪਿਆਰ ਕਰਦੇ ਰਹੋ। Any time poster, okay.
Sam ਦੀ ਇਸ ਅਪਡੇਟ ਤੋਂ ਬਾਅਦ ਲੋਕ ਬੇਸਬਰੀ ਨਾਲ ਇਸ ਗੀਤ ਦੀ ਉਡੀਕ ਕਰ ਰਹੇ ਹਨ। ਅਸੀਂ ਵੀ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਗੀਤ ਨੂੰ ਕਾਮਯਾਬੀ ਦੇਵੇ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਹੋਰ ਤਰੱਕੀ ਕਰਨ। ਤੁਸੀਂ ਵੀ ਇਹ ਗੀਤ ਜ਼ਰੂਰ ਸੁਣਿਓ ਅਤੇ ਦੱਸਿਓ ਕਿ ਤੁਹਾਨੂੰ ਸੈਮ ਤੇ ਰੀਤ ਦੀ ਜੋੜੀ ਕਿਵੇਂ ਲੱਗਦੀ ਹੈ। ਆਪਣੀ ਰਾਏ ਸਾਂਝੀ ਕਰੋ ਕਮੈਂਟ ਬਾਕਸ ਵਿੱਚ। ਤੇ ਜੇ ਤੁਸੀਂ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।